ਅਦਾਕਾਰ Akshay Kumar ਸ਼ਨੀਵਾਰ ਦੀ ਸ਼ਾਮ ਮੁੰਬਈ ਪੁਲਿਸ ਦੇ ਇੱਕ ਸਮਾਗਮ ਵਿੱਚ ਪਹੁੰਚੇ, ਜਿੱਥੇ ਮੁੰਬਈ ਪੁਲਿਸ ਦੇ ਕੁਝ ਅਧਿਕਾਰੀਆਂ ਨੂੰ ਪੈਟਰੋਲਿੰਗ ਲਈ ਦਿੱਤੀਆਂ ਗਈਆਂ ਸੈਲਫ ਬੈਲੈਂਸਿੰਗ ਵਹੀਕਲਸ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਅਦਾਕਾਰ Akshay Kumar ਵੀ ਮੌਜੂਦ ਰਹੇ। ਇਸ ਸਮਾਗਮ 'ਚ ਮਹਾਰਾਸ਼ਟਰ ਸਰਕਾਰ ਦੇ ਮੰਤਰੀਆਂ ਅਤੇ ਪੁਲਿਸ ਅਧਿਕਾਰੀਆਂ ਨਾਲ ਸ਼ਿਰਕਤ ਕਰਦਿਆਂ Akshay Kumar ਨੇ ਆਪਣੀ ਖੁਸ਼ੀ ਵੀ ਜ਼ਾਹਿਰ ਕੀਤੀ ਹੈ। Akshay Kumar ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਸਮਾਗਮਾਂ 'ਚ ਹਿੱਸਾ ਲੈ ਚੁੱਕੇ ਨੇ। ਦੇਸ਼ ਦੇ ਜਵਾਨਾਂ ਲਈ Akshay Kumar ਨੇ ਕਈ ਕਦਮ ਵੀ ਚੁੱਕੇ ਨੇ। ਭਾਰਤ ਕੇ ਵੀਰ ਨਾਮ ਦੀ ਵੈਬਸਾਈਟ ਅਤੇ ਐਪ ਦਾ ਨਿਰਮਾਣ Akshay Kumar ਨੇ ਹੀ ਕੀਤਾ ਸੀ, ਜਿਸ ਦੇ ਜ਼ਰੀਏ ਡਿਊਟੀ ਦੌਰਾਨ ਆਪਣੀ ਜਾਨ ਗਵਾ ਚੁੱਕੇ ਦੇਸ਼ ਦੇ ਜਵਾਨ ਤੇ ਪੁਲਿਸ ਅਧਿਕਾਰੀਆਂ ਦੇ ਪਰਿਵਾਰਾਂ ਨੂੰ ਆਰਥਿਕ ਮਦਦ ਦਿੱਤੀ ਜਾਂਦੀ ਹੈ।
A B P Sanjha, ਜੋਸ਼, ਜਜ਼ਬਾ, ਜਨੂੰਨ।